ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ? ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਲਓ ਜੀ, ਦੁਪਹਿਰ ਦੇ ਵੱਜ ਗਏ ਨੇ 1:30 ਤੇ ਦੁਪਹਿਰ ਦੇ ਖਾਣੇ ਦਾ ਹੋ ਗਿਆ ਟਾਈਮ। ਆਪਾਂ ਨਹਾ ਧੋ ਲਏ, ਸਿਰ ਸੁਰ ਵਾਹ ਲਿਆ ਤੇ ਹੁਣ ਦੁਪਹਿਰ ਦੀ ਜਿਹੜੀ ਸਬਜ਼ੀ ਹੈ, ਥੋੜ੍ਹੀ ਜਿਹੀ ਰੈਸਟ ਵੀ ਕਰ ਹਟੀ। ਤੇ ਹੁਣ ਆਪਾਂ ਸਬਜ਼ੀ ਜਿਹੜੀ ਬਣਾਉਣੀ ਸੀ, ਸਵੇਰੇ ਆਪਾਂ ਅੰਡੇ ਉਬਾਲੇ ਸੀ ਤੇ ਹੁਣ ਆਪਾਂ ਬਣਾਵਾਂਗੇ ਸਬਜ਼ੀ ਕਸ਼ਮੀਰੀ ਅੰਡੇ। ਤੇ ਮੈਂ ਬਣਾਉਣ ਲੱਗੀ ਸੀ ਤੇ ਸੋਚਿਆ ਵੀ ਚਲੋ ਫਿਰ ਤੁਹਾਨੂੰ ਵੀ ਰੈਸਪੀ ਨਾਲ ਹੀ ਸ਼ੇਅਰ ਕਰ ਦਿੰਨੀ ਆ। ਬਹੁਤ ਸੌਖੀ ਰੈਸਪੀ ਹੈ। ਤੇ ਉਸ ਤੋਂ ਪਹਿਲਾਂ ਰਸਮ ਅਨੁਸਾਰ ਸਮੂਹ ਸੰਗਤ ਲਈ ਅਰਦਾਸ ਬੇਨਤੀ ਹੈ ਵੀ ਸਾਰਿਆਂ ਦੀਆਂ ਘਰਾਂ ਦੇ ਵਿੱਚ ਖੁਸ਼ੀਆਂ ਖੇੜੇ ਰਹਿਣ, ਸਭ ਦੀਆਂ ਮਨੋਕਾਮਨਾ ਪੂਰੀਆਂ ਹੋਣ ਤੇ ਸਭ ਖੁਸ਼ੀ-ਖੁਸ਼ੀ ਵੀਡੀਓ ਦੇਖਣ। ਠੀਕ ਹੈ ਜੀ, ਤੇ ਲਓ ਕਰੀਏ ਸ਼ੁਰੂ। ਤੇ ਪਹਿਲਾਂ ਆਪਾਂ ਪਾ ਲੈਂਦੇ ਹਾਂ ਜੀ ਇਹਦੇ ਵਿੱਚ, ਪਹਿਲਾਂ ਆਪਾਂ ਸਭ ਤੋਂ ਪਹਿਲਾਂ ਨਾ ਇਹਦੇ ਵਿੱਚ ਥੋੜ੍ਹਾ ਜਿਹਾ ਘਿਓ ਪਾਵਾਂਗੇ। ਇਹ ਸਰੋਂ ਦਾ ਤੇਲ ਹੈ, ਕਿਉਂਕਿ ਮੇਰੇ ਨਾ ਬੇਟੇ ਵਾਸਤੇ ਤਾਂ ਅਸੀਂ ਫਿਰ ਦੇਸੀ ਘਿਓ ਦਾ ਤੜਕਾ ਮੈਂ ਲਾ ਦਿੰਦੀ ਹਾਂ। ਉਦਾਂ ਤਾਂ ਭਾਵੇਂ ਅਸੀਂ ਰਿਫਾਈਂਡ ਰਿਫੂਇੰਡ ਵੀ ਵਿੱਚੇ ਵਰਤੀ ਜਾਂਦੇ ਹਾਂ, ਸਾਰਾ ਕੁਝ ਰਲਵਾਂ ਮਿਲਵਾਂ, ਵੈਸੇ ਜ਼ਿਆਦਾ ਸਰੋਂ ਦਾ ਤੇਲ ਵਰਤਦੇ ਹਾਂ। ਠੀਕ ਹੈ, ਹੁਣ ਅੱਜ ਕੱਲ੍ਹ ਬੇਟਾ ਇੱਥੇ ਹੈ ਤਾਂ ਜਵਾਨ ਮੁੰਡਿਆਂ ਨੂੰ, ਵੈਸੇ ਤਾਂ ਕਿਸੇ ਨੂੰ ਨਹੀਂ ਕੁਝ ਕਹਿੰਦਾ, ਮੈਂ ਤਾਂ ਆਪ ਬਾਹਲਾ ਵਹਿਮ ਨਹੀਂ ਕਰਦੀ ਹੈਗੀ ਘਿਓ ਘੂ ਦਾ, ਖਾ ਲੈਂਦੀ ਹਾਂ ਮੈਂ ਤਾਂ। ਤੇ ਇਹ ਤਾਂ ਐਵੇਂ ਕੰਪਨੀਆਂ ਨੇ ਸਾਡੇ ਘਰਾਂ ਚੋਂ ਕੱਢਤਾ ਦੇਸੀ ਘਿਓ ਚੰਗਾ ਭਲਾ। ਤੇ ਲਓ ਜੀ, ਆਪਾਂ ਨਾ ਇੱਧਰਲੇ ਪਾਸੇ ਤੜਕਾ ਰੱਖ ਦਿੰਦੇ ਹਾਂ ਤੇ ਫੇਰ ਆਪਾਂ ਅਗਲੀ ਤਿਆਰੀ ਨਾਲ ਨਾਲ ਕਰਾਂਗੇ। ਕੜਾਹੀ ਦੇ ਵਿੱਚ ਆਪਾਂ ਪਾਤਾ ਘਿਓ, ਤੁਸੀਂ ਤੇਲ ਰਿਫਾਈਂਡ ਜੋ ਵੀ ਯੂਜ਼ ਕਰਦੇ ਆ ਕਰ ਸਕਦੇ ਹੋ। ਠੀਕ ਹੈ, ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਥੋੜ੍ਹਾ ਜਿਹਾ ਜੀਰਾ ਸਾਬਤਾ। ਠੀਕ ਹੈ, ਲਓ ਜੀ, ਹੋਰ ਆਪਾਂ ਹਜੇ ਇਹ 'ਚ ਕੁਛ ਨਹੀਂ ਪਾਉਂਦੇ। ਤੇ ਇਹਦੇ 'ਚ ਮੈਂ ਥੋੜ੍ਹੇ ਜਿਹੇ ਪਿਆਜ਼ ਹੈ, ਉਹ ਤਾਂ ਮੇਰੇ ਕੋਲ ਬਚੇ ਪਏ ਸੀ। ਵੈਸੇ ਇਸ ਦੇ ਵਿੱਚ ਪਿਆਜ਼ ਨਾ ਵੀ ਪਾਓ ਤੁਸੀਂ, ਬਿਲਕੁਲ ਇਦਾਂ ਹੀ ਬਣਾ ਲਓ ਤਾਂ ਵੀ ਠੀਕ ਬਣਦੀ ਹੈ। ਮੈਂ ਅੱਗੇ ਕਦੇ ਐ ਪਾਰਟਿਕੂਲਰਲੀ ਪਿਆਜ਼ ਮੈਂ ਨਹੀਂ ਪਾਉਂਦੀ ਹੁੰਦੀ। ਤੇ ਵਿੱਚ ਇਹਦੇ ਥੋੜ੍ਹੀ ਜਿਹੀ ਲਸਣ, ਠੀਕ ਹੈ, ਉਹ ਆਪਾਂ ਇਹਦੇ 'ਚ ਪਾਤੇ। ਲਓ ਜੀ, ਆਪਾਂ ਇਹਦੇ 'ਚ ਪਾਤਾ। ਤੇ ਉਨੀ ਦੇਰ 'ਚ ਨਾ ਆਪਾਂ ਆਂਡੇ ਆਪਾਂ ਬੋਇਲ ਕਰਕੇ ਛਿੱਲ ਕੇ ਰੱਖੇ ਹੋਏ ਆ। ਤੇ ਹੁਣ ਆਪਾਂ ਇਹਦੇ 'ਚ ਕਟਿੰਗ ਕਰਾਂਗੇ ਆਂਡਿਆਂ ਦੀ, ਜਿਹੜੀ ਮੇਨ ਚੀਜ਼ ਇਹਦੇ 'ਚ ਇਹ ਸਬਜ਼ੀ 'ਚ ਕਰਨੀ ਹੁੰਦੀ ਹੈ ਆਪਾਂ। ਥੋੜ੍ਹਾ ਜਿਹਾ ਬਸ ਇਹ ਕੁੱਕ ਹੋ ਜਾਵੇ, ਫਿਰ ਅਗਲਾ ਸਟੈਪ ਇਹਦੇ ਨਾਲ ਨਾਲ ਕਰੀ ਚੱਲਾਂਗੇ ਆਪਾਂ। ਠੀਕ ਹੈ, ਤੇ ਹੁਣ ਨਾ ਆਪਾਂ ਇਹਦੇ 'ਚ ਜਿਹੜਾ ਆਂਡੇ ਪਾਉਣੇ ਆ, ਉਹ ਕਿੱਦਾਂ ਪਾਉਣੇ ਆ?
ਆਪਾਂ ਇਹਦੇ ਉੱਤੋਂ ਇਸ ਤਰ੍ਹਾਂ ਅੰਡੇ ਦਾ ਵਾਈਟ ਪੋਰਸ਼ਨ ਧਿਆਨ ਨਾਲ ਲਾਹ ਲੈਣਾ ਤੇ ਯੈਲੋ ਪੋਰਸ਼ਨ ਅੱਡ ਕਰ ਲੈਣਾ ਹੈ। ਤੇ ਜਿਹੜਾ ਆਪਾਂ ਇਹ ਵਾਈਟ ਪੋਰਸ਼ਨ ਲਾਹਿਆ ਹੈ, ਇਹਦੇ ਆਪਾਂ ਨਾ ਪੀਸਿਸ ਕਰ ਲੈਣੇ, ਜਿਵੇਂ ਪਨੀਰ ਦੇ ਨਹੀਂ ਹੁੰਦੇ ਪੀਸਿਸ, ਐਡੇ ਐਡੇ ਕੁ, ਐਡੇ ਐਡੇ ਪੀਸਿਸ, ਜ਼ਿਆਦਾ ਵੱਡੇ ਨਹੀਂ ਕਰਦੇ, ਠੀਕ ਹੈ। ਜਿਵੇਂ ਜਿੱਡੇ ਕੁ ਆਪਾਂ ਪਨੀਰ, ਮਤਲਬ ਪਨੀਰ ਚ ਪਾਉਂਦੇ ਆ, ਪਨੀਰ ਪਾਉਂਦੇ ਹੁੰਦੇ ਆ ਜਿਵੇਂ ਆਪਾਂ ਕੱਟ ਕੇ ਉਵੇਂ। ਤੇ ਕੋਸ਼ਿਸ਼ ਕਰਨੀ ਹੈ ਕਿ ਚੌਰਸ ਕੱਟੇ ਜਾਣ, ਠੀਕ ਹੈ। ਪਰ ਕਿਉਂਕਿ ਚੌਰਸ ਸਾਰੇ ਬਣ ਨਹੀਂ ਸਕਦੇ, ਕਿਤੋਂ ਨਾ ਕਿਤੋਂ ਤਾਂ ਕਿਨਾਰੇ ਬਣਨਗੇ ਹੀ। ਛੋਟੇ ਛੋਟੇ ਇਦਾਂ ਆਪਾਂ ਪੀਸ ਕੱਟ ਲੈਣੇ ਆ ਅੰਡਿਆਂ ਦੇ, ਵਾਈਟ ਪੋਰਸ਼ਨ ਦੇ। ਸਬਜ਼ੀ ਨਾ ਇਹ ਬਣਾਉਣ 'ਚ ਬਹੁਤ ਆਸਾਨ ਹੈ। ਕਦੋਂ ਮਰਜ਼ੀ ਤੁਸੀਂ ਵੇਲੇ ਕੁਵੇਲੇ ਕੋਈ ਆ ਜੇ ਤੇ ਮਤਲਬ ਅਗਲਾ ਅੰਡੇ ਖਾ ਸਕਦਾ ਹੋਵੇ ਤਾਂ ਤੁਸੀਂ ਆਰਾਮ ਨਾਲ, ਠੀਕ ਹੈ। ਤੇ ਨਾਲੇ ਦੇਖਣ 'ਚ ਲੁੱਕ ਵਾਈਜ਼ ਵੀ ਬਹੁਤ ਸੋਹਣੀ ਲੱਗਦੀ ਹੈ। ਜਦੋਂ ਅਸੀਂ ਆਪ Cooking ਕਰਦੇ ਹਾਂ ਸੀ, ਉਦੋਂ ਅਸੀਂ ਕ੍ਰੀਏਟੀਵਿਟੀ ਵੀ ਬਹੁਤ ਕਰਦੇ ਹਾਂ ਸੀ। ਹੁਣ ਅਸੀਂ Cooking ਛੱਡਤੀ, ਤਕਰੀਬਨ ਛੁੱਟੀਆਂ ਵਰਗੀ ਹੈ, ਛੁੱਟੀ ਛੱਟੀ ਵਾਲੇ ਦਿਨ ਹੀ ਬਣਾਈ ਦੀ ਹੈ। ਅਦਰਵਾਈਜ਼ ਤਾਂ ਤਕਰੀਬਨ ਹੈਲਪਰ ਹੀ ਬਣਾਉਂਦੀਆਂ ਸਾਡੀਆਂ। ਜਿਵੇਂ ਤੁਹਾਨੂੰ ਪਤਾ ਹੀ ਹੈ, ਸਾਡਾ ਲਾਈਫ ਸਟਾਈਲ ਇਸ ਤਰ੍ਹਾਂ ਦਾ ਹੈ, ਅਸੀਂ Cooking ਨਹੀਂ ਕਰ ਸਕਦੀਆਂ। ਤੇ ਦੋਵਾਂ ਚੀਜ਼ਾਂ ਇਕੱਠੀਆਂ ਚਲਾਉਣੀਆਂ ਵੀ ਪੋਸੀਬਲ ਨਹੀਂ ਹੁੰਦੀਆਂ ਕਿ ਨਾਲੇ ਤੁਸੀਂ ਉਧਰ ਕੰਮ ਕਰੋ ਤੇ ਨਾਲੇ ਤੁਸੀਂ ਆ ਕੇ ਫਿਰ ਰਸੋਈ 'ਚ ਵੜੋ, ਇੰਨਾ ਨਹੀਂ ਹੁੰਦਾ ਬਈ। ਠੀਕ ਹੈ, ਉਹ ਜ਼ਰੂਰ ਬਣਾ ਕੇ ਦੇਖਿਓ। ਮੇਰੇ ਬੇਟੇ ਨੂੰ ਇਹ ਵਾਲੀ ਸਬਜ਼ੀ ਬਹੁਤ ਪਸੰਦ ਹੈ। ਸਰਦੀਆਂ 'ਚ ਤੁਸੀਂ ਇਹਦੇ 'ਚ ਨਾ ਮਟਰ ਵੀ ਬੋਇਲ ਕਰਕੇ ਪਾ ਸਕਦੇ ਹੋ, ਜਾਂ ਜੇ ਫੈਮਿਲੀ ਵੱਡੀ ਹੈ ਤੇ ਤੁਹਾਨੂੰ ਲੱਗਦਾ ਹੈ ਕਿ ਸਾਨੂੰ ਮਤਲਬ ਸਬਜ਼ੀ ਵਧਾਉਣੀ ਹੈ, ਤਾਂ ਫਿਰ ਤੁਸੀਂ ਇਹਦੇ 'ਚ ਜਿਹੜੀਆਂ ਆਪਣੀਆਂ ਸੋਇਆਬੀਨ ਦੀਆਂ ਬੜੀਆਂ ਹੁੰਦੀਆਂ, ਉਹ ਪਾ ਸਕਦੇ ਹੋ ਬੋਇਲ ਕਰਕੇ। ਤੇ ਹੁਣ ਮੈਂ ਇਹਦੇ 'ਚ ਨਾ ਪਾਉਣ ਲੱਗੀ ਹਾਂ, ਮੇਰੇ ਕੋਲੇ ਟਮਾਟਰਾਂ ਦੀ ਪਿਊਰੀ ਹੈ, ਠੀਕ ਹੈ, ਉਹ ਪਾਉਣ ਲੱਗੀ ਹਾਂ। ਲਓ ਜੀ। ਘਰ ਦੀ ਬਣਾਈ ਹੋਈ ਹੈ। ਲਓ, ਇਹਦੇ 'ਚ ਆਪਾਂ ਇਹ ਟਮਾਟਰ, ਤੁਸੀਂ ਟਮਾਟਰ ਪਾ ਸਕਦੇ ਹੋ ਤਾਜ਼ੇ, ਮੇਰੇ ਕੋਲ ਹੈ ਨਹੀਂ ਸੀ ਅੱਜ, ਫਿਰ ਮੈਂ ਪਿਊਰੀ ਬਣਾ ਕੇ ਰੱਖੀ ਹੋਈ ਹੈ, ਉਹ ਪਾ ਲਈ। ਤੁਸੀਂ ਕਿਹੜੇ ਤਰੀਕੇ ਨਾਲ ਬਣਾਉਣੇ ਹੋ, ਉਹ ਵੀ ਜ਼ਰੂਰ ਦੱਸਿਓ, ਠੀਕ ਹੈ। ਸਾਡੇ ਅੱਜ ਸਾਨੂੰ ਜ਼ਿਆਦਾ ਜ਼ਰੂਰਤ ਨਹੀਂ, ਇਸ ਕਰਕੇ ਮੈਂ ਇਕੱਲੇ ਆਂਡੇ ਹੀ ਬਣਾ ਰਹੀ ਹਾਂ। ਤੇ ਦੋਨੋਂ ਪੋਰਸ਼ਨ ਨੂੰ ਆਪਾਂ ਵਧੀਆ ਤਰੀਕੇ ਨਾਲ ਇਹ 'ਚ ਵਰਤ ਕੇ, ਕੋਈ ਤੁਹਾਡਾ ਮਤਲਬ ਇਹਦੇ 'ਚ ਤੁਹਾਨੂੰ ਬਹੁਤ ਜ਼ਿਆਦਾ ਤੜਕੇ ਫੜਕੇ ਨਹੀਂ ਤਿਆਰ ਕਰਨੇ ਪੈਂਦੇ। ਆਹ ਟਮਾਟਰ ਤਾਂ ਚਾਹੀਦੇ ਆ।
ਹਰੀਆਂ ਮਿਰਚਾਂ ਪਾ ਦੇਣੀਆਂ ਕੱਟ ਕੇ। ਇੱਕ ਭੈਣ ਨੇ ਲਿਖਿਆ ਸੀਗਾ ਮੈਨੂੰ ਵੀ ਤੁਸੀਂ ਚੌਪਿੰਗ ਬੋਰਡ ਤੇ ਰੱਖ ਕੇ ਕੱਟ ਲਓ, ਹੱਥਾਂ ਤੇ ਕੱਟ ਜੇ ਪੈ ਜਾਂਦੇ ਆ। ਉਹ ਤਾਂ ਠੀਕ ਹੈ, ਮੈਂ ਇਸ ਲਈ ਕਰ ਲੈਣੀ ਹੁੰਦੀ ਇਦਾਂ, ਚੌਪਿੰਗ ਬੋਰਡ ਦੀ ਘੋਲ ਕਰ ਲੈਣੀ ਕੱਢਣ ਦੀ, ਕਿਉਂਕਿ ਮੈਂ ਰੂਟੀਨ 'ਚ ਨਹੀਂ ਨਾ ਕੱਟਦੀ, ਤੁਹਾਨੂੰ ਵੀ ਪਤਾ ਹੀ ਹੈ। ਤੇ ਬਸ ਕਦੇ ਕਦੇ ਹੀ ਬਣਾਉਣੀ ਹੁੰਦੀ ਹੈ ਤੇ ਇੰਨੇ ਕੁ ਨਾਲ ਕੱਟ ਤੋਂ ਫਿਰ ਬਚਾ ਕੇ ਜੇ ਪ੍ਰੈਸ਼ਰ ਇਸ ਹਿਸਾਬ ਨਾਲ ਦੇ ਲਈਦਾ ਹੱਥ ਤੇ ਵੀ ਕੱਟ ਨਾ ਪੈਣ। ਲਓ ਜੀ, ਆਪਣੇ ਨਾ ਜਿਹੜਾ ਇਹ ਟਮਾਟਰ ਸੀਗੇ, ਪਿਊਰੀ ਸੀ ਜਿਹੜੀ, ਉਹ ਤਿਆਰ ਹੋ ਗਈ। ਤੜਕਾ ਜਿਵੇਂ ਆਪਣਾ ਤਿਆਰ ਕਰਦੇ ਹਾਂ ਆਪਾਂ ਉਵੇਂ। ਤੇ ਹੁਣ ਆਪਾਂ ਨਾ ਇਹਦੇ ਵਿੱਚ ਪਾਵਾਂਗੇ ਨਮਕ ਮਿਰਚ, ਹੋਰ ਉਹ ਆਪਣਾ ਰੂਟੀਨ ਹੀ ਹੈ, ਜਿਵੇਂ ਸਾਰਿਆਂ ਨੂੰ ਪਤਾ ਹੈ ਆਪਾਂ ਨੂੰ, ਹਲਦੀ, ਨਮਕ, ਮਿਰਚ, ਠੀਕ ਹੈ। ਉਹ ਆਪਾਂ ਆਪਣੇ ਟੇਸਟ ਦੇ ਹਿਸਾਬ ਨਾਲ ਪਾਉਣਾ ਹੈ। ਲਓ ਜੀ, ਲਓ ਜੀ, ਲਓ ਜੀ, ਆਪਾਂ ਪਾਤਾ ਇਹਦੇ 'ਚ ਪਾਣੀ ਤੇ ਇਹਨੂੰ ਆਉਣ ਦਿੰਦੇ ਆ ਉਬਾਲ। ਫਿਰ ਮੈਂ ਕੈਮਰਾ ਨੇੜੇ ਕਰੂੰਗੀ, ਹਜੇ ਕੁਛ ਹੈ ਨਹੀਂ ਸੀਗਾ। ਫਿਰ ਮੈਂ ਤੁਹਾਨੂੰ ਬਾਅਦ ਚ ਆਪਾਂ ਜਦੋਂ ਇਹਨੂੰ ਐਡ ਆਨ ਕਰਾਂਗੇ ਨਾ ਚੀਜ਼ਾਂ ਨੂੰ, ਫਿਰ ਕਰਾਂਗੇ। ਤੇ ਹੁਣ ਨਾ ਆਪਾਂ ਇਹਦੇ ਚ ਕੀ ਕਰਨਾ ਹੈ, ਅੱਗੇ ਇੱਧਰ ਕ੍ਰਸ਼ ਕਰ ਲੈਣਾ ਹੈ ਅਲੱਗ ਤੋਂ। ਉਨੀ ਦੇਰ ਚ ਉਹਨੂੰ ਬੋਇਲ ਆ ਜਾਊਗਾ ਤੇ ਇਹਨੂੰ ਚੰਗੀ ਤਰ੍ਹਾਂ ਕ੍ਰਸ਼ ਕਰਨਾ ਹੈ ਇਦਾਂ। ਲਓ ਜੀ, ਅਸੀਂ ਨਾ ਐਕਚੁਅਲੀ ਦੋਨੋਂ ਜਣੀਆਂ ਜੌਬ ਕਰਦੀਆਂ, ਮੈਂ ਤੇ ਮਾਮਾ। ਪਹਿਲਾਂ ਮਾਮਾ ਵੀ ਕਰਦੇ ਸੀਗੇ ਹਨਾ, ਹੁਣ ਵੀ ਮਾਮਾ ਦੀ ਜੌਬ ਹੀ ਇੱਕ ਤਰ੍ਹਾਂ ਦੀ। ਤੇ ਇਸ ਕਰਕੇ ਨਾ ਅਸੀਂ ਇਸ ਤਰ੍ਹਾਂ ਦੀਆਂ ਰੈਸਪੀਜ਼ ਬਹੁਤ ਹੈਂਡੀ ਜੀਆਂ ਵੀ ਕੋਈ ਆ ਜੇ ਜਾਂ ਕਿਸੇ ਵੀ ਵੇਲੇ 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 ਆਪ ਨੂੰ ਵੀ ਹਨਾ ਬਣਾਉਣੀ ਪੈ ਜੇ ਚੀਜ਼। ਤੇ ਲਓ ਜੀ, ਇਹਨੂੰ ਆ ਗਿਆ ਉਬਾਲ ਤੇ ਹੁਣ ਮੈਂ ਨੇੜੇ ਕਰਦੀ ਹਾਂ, ਤੁਹਾਨੂੰ ਦਿਖਾ ਦਿੰਨੀ ਆ ਵੀ ਹੁਣ ਇਹ ਬੋਇਲ ਆ ਗਿਆ ਇਹਨੂੰ। ਤੇ ਫਿਰ ਨਾ ਆਪਾਂ ਜਿਹੜਾ ਇਹ ਕਰਿਆ ਸੀ ਕ੍ਰਸ਼, ਇਹਨੂੰ ਪਹਿਲਾਂ ਪਾ ਦੇਣਾ ਇਹਦੇ ਵਿੱਚ, ਠੀਕ ਹੈ। ਇਹਨੂੰ ਆਪਾਂ ਮਿਕਸ ਕਰ ਲੈਣਾ ਹੈ। ਲਓ ਜੀ, ਇਦਾਂ ਜਦੋਂ ਤੁਸੀਂ ਇਹਨੂੰ ਐ ਮਤਲਬ ਮਾਰੋਗੇ ਨਾ ਥੋੜੀ ਦੇਰ ਕੜਛੀ ਤੇ, ਜਿਹੜੇ ਇਹਦੇ ਵਿੱਚ ਮਾੜੇ ਮੋਟੇ ਜਿਹੇ ਵੀ ਆ ਦਾਣੇ ਜਿਹੇ ਦੀਂਹਦੇ ਆ, ਉਹ ਵੀ ਹੌਲੀ ਹੌਲੀ ਵਿੱਚ ਘੁਲ ਜਾਂਦੇ ਆ।
ਲਓ ਜੀ, ਤੇ ਜੇ ਤੁਹਾਨੂੰ ਇਹਦੇ 'ਚ ਰੈੱਡ ਕਲਰ ਜ਼ਿਆਦਾ ਚਾਹੀਦਾ, ਮਤਲਬ ਲਾਲ ਲਾਲ ਸਬਜ਼ੀ ਪਸੰਦ ਹੈ, ਤੇ ਤੁਸੀਂ ਇਹਦੇ 'ਚ ਦੇਗੀ ਮਿਰਚ ਪਾ ਸਕਦੇ ਹੋ, ਠੀਕ ਹੈ। ਪਰ ਕਿਉਂਕਿ ਆਪਾਂ ਤਾਂ ਕਿਹੜਾ ਕੋਈ ਸ਼ੋਅ 'ਚ ਪੇਸ਼ ਕਰਨੀ ਹੈ, ਆਪਾਂ ਆਪਣੇ ਘਰ ਲਈ ਬਣਾਉਣੀ ਹੈ, ਖਾਣ ਲਈ, ਤੇ ਸਿੰਪਲ ਜਿਹੜੀ ਹੈ ਸਬਜ਼ੀ ਉਹ ਠੀਕ ਹੈ। ਲਓ ਜੀ, ਇੱਦਾਂ ਇਹਨੂੰ ਆ ਗਿਆ ਜੀ ਬੋਇਲ। ਤੇ ਹੁਣ ਆਪਾਂ ਇਹਦੇ 'ਚ ਪਾ ਦਾਂਗੇ ਇਹ ਵਾਲੇ ਆਂਡੇ ਜਿਹੜੇ ਆਪਾਂ ਕੱਟ ਕੇ ਰੱਖੇ ਸੀ, ਠੀਕ ਹੈ। ਹੁਣ ਤੁਸੀਂ ਜੇ ਤਾਂ ਇਹਨੂੰ ਖਾਣਾ ਹੈਗਾ ਪਰੌਂਠਿਆਂ ਨਾਲ, ਸਵੇਰੇ ਬ੍ਰੇਕਫਾਸਟ 'ਚ ਦੇਣਾ ਗੈਸਟਾਂ ਨੂੰ, ਫਿਰ ਤਾਂ ਤੁਸੀਂ ਇਹਨੂੰ ਇਦਾਂ ਥੋੜਾ ਜਿਹਾ ਇਦਾਂ ਹੀ ਰੱਖ ਲਓ ਹਨਾ, ਹਾਰਡ। ਤੇ ਨਹੀਂ ਫਿਰ ਤੁਸੀਂ ਜੇ ਆਪਾਂ ਤਰੀ ਵਾਲੀ ਸਬਜ਼ੀ ਬਣਾਉਣੀ ਹੈ, ਹੁਣ ਮੈਂ ਦੁਪਹਿਰ ਦੇ ਖਾਣੇ ਲਈ ਬਣਾ ਰਹੀ ਹਾਂ, ਆਪਾਂ ਇਹਨੂੰ ਤੜਕਾ ਲਾ ਥੋੜਾ ਜਿਹਾ ਪਾਣੀ ਪਾ ਕੇ ਤਰੀ ਲਾਵਾਂਗੇ। ਦੇਖੋ, ਲਓ ਜੀ, ਲਓ ਜੀ, ਜਿਹੜੀ ਆ ਵੀ ਮਾੜੀ ਮੋਟੀ ਸੀਗੀ। ਤੇ ਲਓ ਜੀ, ਲੁੱਕ ਦੇਖ ਲਓ ਤੁਸੀਂ ਸਬਜ਼ੀ ਦੀ, ਇਹ ਵਾਲੀ ਲੁੱਕ ਆਊਗੀ। ਇਹਦੇ ਵਿੱਚ ਤੁਸੀਂ ਪਾਓ ਧਨੀਆ, ਤੇ ਮੈਂ ਹੁਣ ਇਹਦੇ 'ਚ ਥੋੜਾ ਜਿਹਾ ਧਨੀਆ ਪਾਊਡਰ ਪਾ ਦਿੰਨੀ ਹੈ। ਹਰਾ ਧਨੀਆ ਤੁਸੀਂ ਪਾ ਸਕਦੇ ਹੋ ਇਹਦੇ ਉੱਤੇ, ਠੀਕ ਹੈ। ਤੇ ਟੇਸਟ ਚੈੱਕ ਕਰਕੇ ਤੁਸੀਂ ਆਪਣੇ ਟੇਸਟ ਦੇ ਅਨੁਸਾਰ ਨਮਕ ਮਿਰਚ ਸੈੱਟ ਕਰ ਲਿਓ। ਤੇ ਲਓ ਜੀ, ਦੇਖ ਲਓ ਤੁਸੀਂ ਕਿੰਨਾ ਟਾਈਮ ਲੱਗਿਆ ਸਬਜ਼ੀ ਤਿਆਰ ਹੋਣ ਨੂੰ। ਜੇ ਹੋਰ ਕੁਝ ਨਹੀਂ ਤਾਂ ਤੁਸੀਂ ਆਰਾਮ ਨਾਲ ਇੱਕ ਸਬਜ਼ੀ ਹੋਰ, ਚਾਹੇ ਇਹਨੂੰ ਸੁੱਕੀ ਬਣਾ ਲਓ ਤੇ ਚਾਹੇ ਤੁਸੀਂ ਤਰੀ ਵਾਲੀ ਬਣਾ ਲਓ, ਤੁਹਾਡੀ ਮਰਜ਼ੀ ਹੈ। ਹੁਣ ਇਹਨੂੰ ਬਸ ਬੋਇਲ ਆ ਜਾਣ ਦਿੰਦੇ ਆਪਾਂ ਤੇ ਫਿਰ ਆਪਣੀ ਸਬਜ਼ੀ ਰੈਡੀ ਹੈ। ਇਹ ਨਾ ਜਿੰਨੀ ਬਣਾਉਣੀ ਸੌਖੀ ਹੈ, ਸਵਾਦ ਵੀ ਬਹੁਤ ਬਣਦੀ ਹੈ। ਨਿਸ਼ੂ ਨੂੰ ਸਪੈਸ਼ਲੀ ਬਹੁਤ ਅੱਛੀ ਲੱਗਦੀ ਹੈ, ਤਾਂ ਹੀ ਅੱਜ ਮੈਂ ਬਣਾਈ ਹੈ, ਕਿਉਂਕਿ ਅੱਜ ਮੈਨੂੰ ਛੁੱਟੀ ਸੀ। ਤੇ ਸੁਨੀਤਾ ਐਗ ਐਂਡ ਨਾਨ ਵੈਜ ਨਹੀਂ ਬਣਾਉਂਦੀ ਸਾਡੀ ਸੁਨੀਤਾ ਹੈਂ। ਤੇ ਆਂਡੇ ਤੇ ਹੋਰ ਜਿਹੜਾ ਨਾਨ ਵੈਜ ਹੈ ਉਹ ਅਸੀਂ ਆਪ ਬਣਾਉਣਾ ਹੁੰਦਾ, ਤੇ ਅੱਜ ਫਿਰ ਮੈਂ ਉਹਦੇ ਲਈ ਸਪੈਸ਼ਲ ਬਣਾਤੀ ਇਹ। ਲਓ ਜੀ, ਇਹ ਆਪਣੀ ਫਾਈਨਲ ਸਬਜ਼ੀ ਹੋ ਗਈ ਤਿਆਰ। ਜੇ ਤੁਸੀਂ ਇਹਦੇ 'ਚ ਕੋਈ ਆਪਣੇ ਧਨੀਆ ਪੁਦੀਨਾ ਜੋ ਵੀ ਉਹ ਪਾਉਣਾ ਚਾਹੋ ਤਾਂ ਪਾ ਸਕਦੇ ਹੋ। ਤੇ ਹੁਣ ਆਪਾਂ ਇਹਨੂੰ ਢੱਕ ਦਿੰਨੇ ਆ। ਤੇ ਲਓ ਜੀ, ਤੁਸੀਂ ਵੀ ਦੱਸਿਓ, ਤੁਸੀਂ ਵੀ ਤੁਹਾਡੇ ਚੋਂ ਵੀ ਕੋਈ ਇਸ ਤਰ੍ਹਾਂ ਦਾ ਬਣਾਉਂਦਾ ਹੈ। ਇਹਨਾਂ ਦਾ ਨਾਂ ਹੈ Kashmiri Egg curry ਸਬਜ਼ੀ ਦਾ ਨਾਂ। ਮੈਂ ਬਹੁਤ ਸਾਲਾਂ ਤੋਂ ਬਣਾ ਰਹੀ ਹਾਂ, ਜਦੋਂ ਬੇਟਾ ਛੋਟਾ ਸੀ ਉਦੋਂ ਤੋਂ ਇਹਨੂੰ ਬਹੁਤ ਪਸੰਦ ਹੈ ਇਹ। ਤੇ ਤੁਸੀਂ ਵੀ ਜ਼ਰੂਰ ਬਣਾਉਣੀ ਹੈ। ਜਿਹੜੇ ਜਿਹੜੇ ਲੋਕ ਅੰਡੇ ਖਾਂਦੇ ਆ, ਖਾਣੀ ਚਾਹੀਦੀ ਹੈ, ਲੇਡੀਜ਼ ਨੂੰ ਸਪੈਸ਼ਲੀ ਖਾਣਾ ਚਾਹੀਦਾ ਅੰਡਾ, ਬਹੁਤ ਅੱਛਾ ਹੈ। ਅਗਰ ਤੁਸੀਂ ਖਾਂਦੇ ਹੋ, ਖਾਓ ਜ਼ਰੂਰ, ਠੀਕ ਹੈ। ਵੈਸੇ ਵੀ ਅੰਡਾ ਵੈਜੀਟੇਰੀਅਨ ਹੀ ਹੁੰਦਾ ਹੈ। ਤੇ ਤੁਸੀਂ ਜ਼ਰੂਰ ਬਣਾਉਣੀ ਹੈ ਤੇ ਦੱਸਣੀ ਹੈ ਕਿ ਕੈਸੀ ਲੱਗੀ। ਮਿਲਾਂਗੇ ਅਗਲੀ ਕਿਸੇ ਵੀਡੀਓ 'ਚ ਹੋਰ ਕਿਸੇ ਨਵੇਂ ਆਈਡੀਆ ਨਾਲ।